It's your bolly holly baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਉਹ ਵੀਡੀਓ ਆ sidhu moosewala ਜੀ ਦੀ, ਜਿਸ ਵਿੱਚ ਉਹ ਆਪਣੇ ਪਿੰਡ moosewala ਵਿਖੇ ਚੋਣ ਪ੍ਰਚਾਰ ਕਰ ਰਹੇ ਤੇ ਪਿੰਡ ਦੇ ਲੋਕਾਂ ਨਾਲ ਕੁਝ ਵਾਅਦੇ ਕਰ ਰਹੇ ਆ ਕਿ ਅਸੀਂ ਸਰਪੰਚ ਬਣਨ ਤੋਂ ਬਾਅਦ ਪਿੰਡ ਵਿੱਚ ਇਹ ਸੁਧਾਰ ਕਰਾਂਗੇ ਜਾਂ ਸੀਵਰੇਜ ਦੀ ਪ੍ਰੋਬਲਮ ਆ ਜਾਂ ਹੋਰ ਪ੍ਰੋਬਲਮਸ ਆ, ਉਹਨਾਂ ਦਾ ਹੱਲ ਕਰਾਂਗੇ। ਪਰ ਕੁਝ ਲੋਕਾਂ ਨੇ ਇਹ ਵੀਡੀਓ ਵੇਖਣ ਤੋਂ ਬਾਅਦ ਇੱਕ ਅਫਵਾਹ ਉਡਾ ਦਿੱਤੀ ਕਿ sidhu moosewala ਜੀ ਪਿੰਡ ਦਾ ਸਰਪੰਚ ਬਣਨ ਲੱਗੇ ਆ। ਪਰ ਦੋਸਤੋ, ਇਹ ਬਿਲਕੁਲ ਗਲਤ ਅਫਵਾਹ। sidhu moosewala ਜੀ ਖੁਦ ਪਿੰਡ ਦੇ ਸਰਪੰਚ ਨਹੀਂ ਬਣਨ ਲੱਗੇ, ਉਹਨਾਂ ਦੇ ਸਰਪੰਚ ਪਿੰਡ ਦੇ ਬਣਨ ਲੱਗੇ ਨੇ sidhu moosewala ਜੀ ਦੇ ਮਾਤਾ ਜੀ, ਜਿਨ੍ਹਾਂ ਦੇ ਹੱਕ ਵਿੱਚ sidhu moosewala ਜੀ ਆਪਣੇ ਪਿੰਡ ਚੋਣ ਪ੍ਰਚਾਰ ਕਰ ਰਹੇ ਆ। ਸੋ ਦੋਸਤੋ, ਇਹ ਇੱਕ ਗਲਤ ਅਫਵਾਹ ਤੇ ਆਪਾਂ ਹੁਣ ਦੇਖਦੇ ਹਾਂ sidhu moosewala ਜੀ ਦੀ ਉਹ ਵੀਡੀਓ ਜਿਸ ਵਿੱਚ ਉਹ ਆਪਣੇ ਮਾਤਾ ਜੀ ਦੇ ਹੱਕ ਵਿੱਚ ਪਿੰਡ ਵਿੱਚ ਚੋਣ ਪ੍ਰਚਾਰ ਕਰ ਰਹੇ ਆ।
ਠੀਕ ਹੈ ਜੀ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਜੀ, ਮੈਂ ਦਾਰੂ ਦਾ ਬਾਈਕਾਟ ਕੀਤਾ ਕਿ ਤੁਹਾਨੂੰ ਚੰਗੀ ਲੱਗੀ ਗੱਲ ਕਰਦੀ ਹੈ? ਬਿਨਾਂ ਦਾਰੂ ਤੋਂ ਵੋਟਾਂ ਪਾਓਗੇ? ਮੈਂ ਇੱਕੋ ਹੀ ਵਾਅਦਾ ਕਰਦਾ ਜੀ, ਮੈਂ ਤਾਂ ਜੀ ਤੁਹਾਨੂੰ ਮੈਂ 2-3 ਮਹੀਨੇ ਵਾਸਤੇ ਪਿੰਡ ਆਉਣਾ ਜੀ, ਠੀਕ ਹੈ ਜੀ। ਵੀ ਕੱਲਾ ਚਲੋ ਪੰਚਾਇਤੀ ਦਾ ਜਿਹੜੀਆਂ ਚੀਜ਼ਾਂ ਹੁੰਦੀਆਂ ਹੁੰਦੀਆਂ ਨਾ, ਤੁਹਾਡਾ ਪਾਣੀ ਦਾ ਮਸਲਾ ਆ, ਜਿਹੜਾ ਤੁਹਾਡੇ ਗੰਦੇ ਨਾਲੇ ਦੇ ਸੀਵਰੇਜ ਦਾ ਮਸਲਾ, ਇਹ ਆਪਣੀ ਪਹਿਲੀਆਂ ਦੋ ਚੀਜ਼ਾਂ ਰਹਿਣਗੀਆਂ ਆਪਾਂ ਜਿਹੜੀਆਂ ਸਾਰਿਆਂ ਤੋਂ ਪਹਿਲਾਂ ਹੱਲ ਕਰਾਂਗੇ। ਵਾਟਰ ਵਾਪਸ ਜਿੰਨੀ ਮੈਂ ਗੱਲ ਉਨੀ ਕੁ ਕੱਢੂੰਗਾ ਮੂੰਹ ਚੋਂ ਜਿੰਨੀ ਮੈਂ ਪੂਰੀ ਕਰ ਸਕਾਂ। ਆ ਗੁਰੂ ਘਰ ਕੋਲੇ ਬੈਠਾ
ਹੈਗਾ।
ਇੱਕ ਮਿੰਟ, ਗੁਰੂ ਘਰ ਸਾਹਮਣੇ ਬੈਠੇ ਆ ਜੀ ਆਪਾਂ ਨੂੰ ਕੋਈ ਲਾਲਚ ਨਹੀਂ, ਨਾ ਆਪਾਂ ਨੂੰ ਸਰਪੰਚੀ ਤੋਂ ਨਾ ਕਿਸੇ ਚੀਜ਼ ਤੋਂ। ਇੱਕ ਮਿੰਟ ਜੀ, 2 ਮਿੰਟ ਦੇ ਦਿਓ। ਆਪਣੀ ਤੁਹਾਡੀ ਜਿਹੜੀ ਵੀ ਕੋਈ ਪ੍ਰੋਬਲਮ ਹੈ, ਤੁਹਾਨੂੰ ਕੋਈ ਕਿਸੇ ਚੀਜ਼ ਦਾ ਚੱਕਰ ਹੈ ਕੋਈ, ਤੁਸੀਂ ਇੱਕ ਵਾਰੀ ਆਓ। ਤੇ ਆ ਹੁਣ ਮੈਨੂੰ ਜਿਹੜਾ ਤੁਸੀਂ ਹੁਣ ਦੱਸਿਆ ਸੀਗਾ ਵੀ ਕੌਣ ਬਿਮਾਰ ਨੇ, ਹੁਣ ਆਪਣਾ ਏਜੰਟ ਹੈ ਜੀ, ਉਹ ਵਿਚਾਰੇ ਉਹਦੇ ਮੁੰਡੇ ਦਾ ਕਿੰਨਾ ਬੁਰਾ ਹਾਲ ਹੈ। ਉਹ ਮੈਂ ਜਿੰਨੀ ਕੁ ਮੇਰੀ ਹਿੰਮਤ ਪੈਂਦੀ ਹੈ, ਆਪਦੇ ਕੁ ਹਿੰਮਤ ਪੈਂਦੀ ਹੈ, ਮੈਂ ਉਨੀ ਕੁ ਹੈਲਪ ਕਰੀ ਜਾਂਦਾ ਜੀ। ਹੁਣ ਜੇ ਮੈਂ ਕਹਾਂ ਵੀ ਮੈਂ ਸਾਰਾ ਕੁਝ ਹੀ ਮੈਂ ਸਹੀ ਕਰ ਦੂੰ, ਮੈਥੋਂ ਇਕੱਲੇ ਤੋਂ ਤਾਂ ਨਹੀਂ ਹੋਣਾ, ਠੀਕ ਹੈ ਜੀ। ਮੈਨੂੰ ਤੁਹਾਡੇ ਸਾਰਿਆਂ ਦੀ ਹੈਲਪ ਚਾਹੀਦੀ ਹੋਊ। ਜੇ ਸਰਕਾਰ ਦਾ ਪੈਸਾ ਆਉਂਦਾ, ਇੰਨੀ ਗੱਲ ਹੈ ਵੀ ਜਿੰਨਾ ਪੈਸਾ ਆਊਗਾ ਆਪਾਂ ਤਾਂ ਝੱਠਿਆਂ ਦੀ ਨਹੀਂ ਰੱਖਣੀ ਜੀ। ਗੁਰੂ ਘਰ ਕੋਲੇ ਖੜੇ ਆ, ਸਾਰਾ ਤੁਹਾਡੇ ਹੀ ਹੈ, ਠੀਕ ਹੈ ਜੀ। ਮੇਰੀ ਕੋਸ਼ਿਸ਼ ਇਹ ਹੋਊਗੀ, ਬਾਕੀ ਪੰਚਾਇਤ ਨੇ ਜੋ ਕਰਨਾ ਕਰਨਾ, ਬਾਕੀ ਜੇ ਮੈਨੂੰ ਤੁਸੀਂ ਮਾੜਾ ਜਿਹਾ ਸੇਵਾ ਦਾ ਮੌਕਾ ਸਾਨੂੰ ਦਿੰਦੇ ਹੋ ਤਾਂ ਆਪਾਂ ਪੰਚਾਇਤ ਤੋਂ ਬਾਹਰੋਂ ਵੀ ਜਿੰਨਾ ਕੁ ਮੇਰੇ ਪਾਸ, ਆਪਾਂ ਮਾੜੇ ਪਿੰਡ ਦੇ ਐਮਐਲਏ, ਮਾੜੇ ਇਲਾਕੇ ਦੇ ਐਮਐਲਏ ਜਿੰਨੀ ਪਾਵਰ ਤਾਂ ਆਪਣਾ ਪਿੰਡ ਵੀ ਰੱਖਦਾ, ਆਪਾਂ ਆਪ ਰੱਖਦੇ ਆ। ਜੇ ਗ੍ਰਾਂਟਾਂ ਨਹੀਂ ਆਉਣਗੀਆਂ ਤਾਂ ਆਪਾਂ ਆਪ ਹੈਗੇ ਆ।
ਜਿੰਨਾ ਹੁਣ ਆਪਣੇ ਕਈ ਧੀਆਂ ਭੈਣਾਂ ਦਾ ਵਿਆਹ ਹੁੰਦਾ, ਕਈ ਨਹੀਂ ਪਹੁੰਚ ਪੈਂਦੀ।
ਸੋ ਦੋਸਤੋ, ਇਹ ਸੀ sidhu moosewala ਜੀ ਦੀ ਉਹ ਵੀਡੀਓ ਜਿਸ ਵਿੱਚ ਉਹ ਆਪਣੀ ਮਾਤਾ ਜੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਆ ਤੇ ਉਹਨਾਂ ਨੇ ਪਿੰਡ ਵਿੱਚ ਬਹੁਤ ਸਾਰੇ ਸੁਧਾਰ ਕਰਨ ਦੀ ਵੀ ਗੱਲ ਕੀਤੀ ਤੇ ਇੱਕ ਗੱਲ ਉਹਨਾਂ ਨੇ ਬਹੁਤ ਸੋਹਣੀ ਕਹੀ ਕਿ ਸਾਡਾ ਪਰਿਵਾਰ ਤਾਂ ਹੀ ਸਰਪੰਚੀ ਦੇ ਇਲੈਕਸ਼ਨ ਲੜੂਗਾ ਜੇ ਤੁਸੀਂ ਬਿਨਾਂ ਸ਼ਰਾਬ ਤੋਂ ਵੋਟਾਂ ਪਾਓਗੇ, ਅਸੀਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਸਰਪੰਚੀ ਦੀਆਂ ਵੋਟਾਂ ਵਿੱਚ ਨਹੀਂ ਵੰਡਾਂਗੇ। ਸੋ ਦੋਸਤੋ, ਇਹ ਬਹੁਤ ਹੀ ਵਧੀਆ ਗੱਲ ਆ। ਹੋਰ ਵੀ ਪਿੰਡਾਂ ਦੇ ਜਿੰਨੇ ਵੀ ਸਰਪੰਚ ਆ, ਉਹਨਾਂ ਨੂੰ ਇਸ ਤਰ੍ਹਾਂ ਦੇ ਵਧੀਆ ਕਦਮ ਚੁੱਕਣੇ ਚਾਹੀਦੇ ਆ। ਸੋ ਦੋਸਤੋ, ਮੈਨੂੰ ਉਮੀਦ ਆ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜੇ ਤੁਸੀਂ sidhu moosewala ਜੀ ਦੇ ਕੱਟੜ ਫੈਨ ਹੋ ਤਾਂ ਵੀਡੀਓ ਦੇ ਨੀਚੇ ਲਿਖੋ "I support Sidhu Moosewala". ਤੇ ਦੋਸਤੋ, ਨਾਲ ਦੀ ਨਾਲ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਿੱਧੂ ਮੂਸੇਵਾਲੇ ਦੇ ਪਿੰਡ ਵਿੱਚ ਕੌਣ ਸਰਪੰਚੀ ਵਿੱਚ ਖੜਾ, ਕਿਉਂਕਿ ਬਹੁਤ ਸਾਰੇ ਲੋਕ ਭਰਮ ਵਿੱਚ ਪੈ ਗਏ ਆ ਗਲਤ ਵੀਡੀਓ ਦੇਖਣ ਤੋਂ ਬਾਅਦ। ਸੋ ਦੋਸਤੋ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਤੇ ਦੋਸਤੋ, ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।